ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋਗੇ? ਉਮੀਦ ਕਰਦਾਂਗਾ ਸਾਰੇ ਮੇਰੇ ਭੈਣ ਭਾਈ ਸਾਰੇ ਵਧੀਆ ਹੋਣਗੇ, ਆਪਣੇ ਦਰਸ਼ਕ ਸਾਰੇ ਵਧੀਆ ਹੋਣਗੇ। ਤੇ ਅੱਜ ਅਸੀਂ ਆ ਗਏ ਸੀ ਸਮਾਣੇ। ਇੱਕ ਤੁਹਾਨੂੰ ਐਸਾ ਲੱਖਦਾਤਾ ਪੀਰ ਲਾਲਾਂ ਵਾਲੇ ਜੀ ਦਾ ਡੇਰਾ ਜੋ ਵਧੀਆ, ਬਹੁਤ ਵਧੀਆ ਟੌਪ ਦਾ ਬਣਿਆ ਹੋਇਆ ਹੈਗਾ। ਰੋਜ਼ ਲੰਘਦੇ ਸੀਗੇ, ਬਸ ਕਦੇ ਦਰਸ਼ਨ ਕਰਨ ਦਾ ਮੌਕਾ ਨਹੀਂ ਮਿਲਿਆ। ਅੱਜ ਤੁਹਾਨੂੰ ਦਰਸ਼ਨ ਕਰਵਾਉਂਦੇ ਆ, ਵੀਡੀਓ ਦੇ ਨਾਲ ਬਣੇ ਰਹੋ। ਇਹ ਜਿਹੜਾ ਡੇਰਾ ਹੈ ਨਾ, ਇਹ ਕਲਾਰਾ ਮੋੜ ਤੋਂ ਲੈ ਕੇ ਪੰਜ ਪੀਰਾਂ ਦੇ ਵਿਚਾਲੇ ਆ। ਤੁਸੀਂ ਦੇਖੋਗੇ, ਤੁਹਾਨੂੰ ਦਿਖਾ ਦਿੰਦੇ ਆਂਗੇ। ਕਲਾਰਾ ਮੋੜ ਤੋਂ ਲੈ ਕੇ ਪੰਜ ਪੀਰਾਂ ਦੇ ਵਿਚਾਲੇ ਭਵਾਨੀਗੜ੍ਹ ਰੋਡ ਦੇ ਉੱਪਰ ਇਹ ਡੇਰਾ ਬਣਿਆ ਹੋਇਆ ਹੈਗਾ। ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਡੇਰੇ ਦੀ, ਬੜਾ ਸੋਹਣਾ ਡੇਰਾ ਬਣਿਆ ਹੋਇਆ। ਇੱਥੇ ਬਾਬਾ ਜੀ ਨੇਗੇ, ਉਹ ਵੀ ਬੜੇ ਦਿਲ ਦੇ ਵਧੀਆ ਸੁਭਾਅ ਦੇ ਮਾਲਕ ਨੇਗੇ, ਉਹਨਾਂ ਨਾਲ ਵੀ ਤੁਹਾਨੂੰ ਮਿਲਾਉਂਦੇ ਆ। ਚਲੋ ਫਿਰ ਕਰਦੇ ਆ ਵੀਡੀਓ ਸ਼ੁਰੂ। ਆ ਸਾਹਮਣੇ ਤੁਸੀਂ ਦੇਖ ਸਕਦੇ ਹੋ ਜਿਹੜਾ ਮੇਨ ਗੇਟ ਬਾਬਾ ਜੀ ਦਾ ਬਣਾਇਆ ਹੋਇਆ ਹੈਗਾ, ਲੱਖ ਦਾਤਾ ਵਾਲਾ ਪੀਰ, ਲਾਲਾਂ ਵਾਲਾ ਪੀਰ। ਤੇ ਆਹ ਦੇਖੋ, ਇਹ ਸਾਹਮਣੇ ਰੋਡ ਜਾ ਰਿਹਾ, ਰੋਡ ਦੇ ਉੱਪਰ ਹੀ ਆ ਪੋਸਟਰ ਲੱਗਿਆ ਹੋਇਆ। ਆ ਸਾਹਮਣੇ ਲਿਖਿਆ ਹੋਇਆ ਜੀ ਲੱਖ ਦਾਤਾ ਲਾਲਾਂ ਵਾਲਾ ਪੀਰ, ਤੇ ਉਹ ਸਾਹਮਣੇ ਬਾਬਾ ਜੀ ਦਾ ਡੇਰਾ ਹੈਗਾ। ਤੇ ਆਜੋ ਫਿਰ ਕਰ ਦਿਆਂਗੇ ਦਰਸ਼ਨ, ਤੁਹਾਨੂੰ ਵੀ ਕਰਵਾਉਂਦੇ ਆ। ਤੇ ਦੇਖੋ ਜੀ, ਪਹਿਲਾਂ ਜਦੋਂ ਆਪਾਂ ਅੰਦਰ ਐਂਟਰੀ ਕਰਾਂਗੇ ਤਾਂ ਬੜਾ ਵਧੀਆ ਜਿਹੜਾ ਇੱਥੇ ਇਹਨਾਂ ਨੇ ਆ ਗੇਟ ਆ ਜੀ, ਮੇਨ ਗੇਟ ਹੈਗਾ। ਤੇ ਦੇਖੋ ਇੱਧਰ ਪਾਰਕ ਵਗੈਰਾ ਕਿੰਨੇ ਜਿਹੜੇ ਵਧੀਆ ਪਾਰਕ ਵਗੈਰਾ ਸਾਰੇ ਇਹਨਾਂ ਨੇ ਬਣਾਏ ਹੋਏ ਨੇ। ਬਹੁਤ ਵਧੀਆ ਬਾਬਾ ਜੀ ਨੇ ਸੇਵਾ ਕੀਤੀ ਹੈ ਇੱਥੇ। ਤੇ ਬਾਕੀ ਆ ਦਰਬਾਰ ਸਾਹਿਬ ਜਿਹੜਾ ਵਧੀਆ, ਬਹੁਤ ਵਧੀਆ ਬਣਿਆ ਹੋਇਆ ਹੈਗਾ। ਤੇ ਆਜੋ ਤੁਹਾਨੂੰ ਅੱਗੇ ਵੀ ਦਿਖਾਉਂਦੇ ਆਂਗੇ, ਬਣੇ ਰਹੋ ਵੀਡੀਓ ਦੇ ਨਾਲ। ਤੇ ਇੱਥੇ ਜਿਹੜੀਆਂ ਮਨ ਦੀਆਂ ਸਾਰੀਆਂ ਇੱਛਾ, ਤੁਹਾਡੇ ਦਿਲ ਦੀਆਂ ਸਾਰੀਆਂ ਇੱਛਾ ਜਿਹੜੀਆਂ ਪੂਰੀਆਂ ਹੁੰਦੀਆਂ ਨੇਗੀਆਂ। ਤੇ ਜਿਹੜੇ ਇੱਕ ਮੰਦਿਰ ਇੱਧਰ ਵੀ ਛੋਟੇ ਛੋਟੇ ਮੰਦਿਰ ਬਣਾਏ ਹੋਏ ਨੇਗੇ, ਤੇ ਇਹ ਵੀ ਬਾਬਾ ਜੀ ਨਾਲ ਗੱਲਬਾਤ ਕਰਾਂਗੇ, ਤੁਹਾਨੂੰ ਦੱਸਣਗੇ ਕਿੰਨਾ ਕਿੰਨਾ ਦੇ ਮੰਦਿਰ ਨੇਗੇ। ਸਾਰੀ ਗੱਲਬਾਤ, ਸਾਰੀ ਜਾਣਕਾਰੀ ਆਪਾਂ ਬਾਬਾ ਜੀ ਤੋਂ ਲਵਾਂਗੇ। ਤੇ ਆਜੋ ਹੁਣ ਆਪਾਂ ਚੱਲਦੇ ਆਂਗੇ ਅੰਦਰ ਤੇ ਕਰਦੇ ਆਂਗੇ ਦਰਸ਼ਨ, ਨਾਲੇ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਆਂਗੇ। ਬਣੇ ਰਹੋ ਵੀਡੀਓ ਦੇ ਨਾਲ। ਤੇ ਆਜੋ ਕਰ ਦਿਆਂਗੇ ਅੰਦਰੋਂ ਵੀਡੀਓ ਸ਼ੁਰੂ ਆਪਾਂ। ਕਰੋ ਦਰਸ਼ਨ ਲੱਖ ਦਾਤਾ ਪੀਰ ਲਾਲਾਂ ਵਾਲਾ ਜੀ ਦੇ। ਸਾਹਮਣੇ ਦਰਬਾਰ ਸਾਹਿਬ ਆ ਜੀ, ਤੁਸੀਂ ਦੇਖੋ। ਤੇ ਤੁਸੀਂ ਦਰਸ਼ਨ ਕਰ ਲਏ, ਚੱਲਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤੇ ਹੁਣ ਆਪਣੇ ਨਾਲ ਨੇ ਇੱਥੋਂ ਦੇ ਜਿਹੜੇ ਮੁੱਖ ਸੇਵਾਦਾਰ ਨੇ ਬਾਬਾ ਗਾਗਰ ਜੀ। ਬਾਬਾ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਜੀ?
ਬਹੁਤ ਵਧੀਆ ਵੀਰੇ, ਬਹੁਤ।
ਹੋਰ ਸਿਹਤਾਂ?
ਬਹੁਤ ਵਧੀਆ, ਤੰਦਰੁਸਤੀ ਜੀ। ਤੁਹਾਡੇ ਚੈਨਲ ਵਾਲਾ ਧੰਨਵਾਦ ਜੀ।
ਅੱਛਾ ਬਾਬਾ ਜੀ, ਸਾਨੂੰ ਜਾਣਕਾਰੀ ਦਿਓ ਜੀ ਇਹ ਦਰਗਾਹ ਬਾਰੇ, ਇਸ ਜਗ੍ਹਾ ਬਾਰੇ।
ਇਹ ਦੇਖੋ ਜੀ, ਬਾਬਾ ਜੀ ਦਾ ਮਲੇਰਕੋਟਲੇ ਵਾਲੇ ਪੀਰ ਦੀ ਤੇ ਲਾਲਾਂ ਵਾਲੇ ਪੀਰ ਦੀ ਸਮਾਧ ਆ ਜੀ।
ਕਿੰਨਾ ਕੁ ਟਾਈਮ ਹੋ ਗਿਆ ਜੀ ਇੱਥੇ ਬਣੀ ਨੂੰ ਜੀ?
ਇਹ ਬਣੀ ਨੂੰ ਹੋ ਗਈ 14-15 ਸਾਲ ਹੋ ਗਏ ਜੀ।
14-15 ਸਾਲ ਜੀ?
ਹਾਂ ਜੀ, 14-15 ਸਾਲ ਹੋ ਗਏ ਜੀ।
ਤੇ ਇੱਥੇ ਕੋਈ ਭੰਡਾਰਾ ਵਗੈਰਾ ਵੀ ਚੱਲਦਾ ਜੀ?
ਹਾਂ, ਮਾਰਚ 'ਚ ਕਰਦੇ ਆ ਜੀ, 28 ਮਾਰਚ ਨੂੰ, 29 ਮਾਰਚ ਨੂੰ ਜੀ ਇੱਥੇ ਕਰਦੇ ਆ ਜੀ। ਇੱਕ 28 ਮਾਰਚ ਦਾ ਸੀ ਜੀ।
ਤੇ ਇੱਧਰ ਜਿਹੜੀ ਆਪਣੀ ਜਗ੍ਹਾ ਬਣੀ ਹੋਈ ਹੈ ਜੀ, ਸਥਾਨ ਬਾਬਾ ਜੀ ਦਾ।
ਇਹ ਬਾਬਾ ਮਲੇਰਕੋਟਲੇ ਵਾਲੇ ਹੰਸ ਸਿੰਘ ਦੀ ਹੈ।
ਅੱਛਾ ਜੀ।
ਹਾਂ ਜੀ ਹਾਂ।
ਇਹ ਬਾਬਾ ਮਲੇਰਕੋਟਲੇ ਵਾਲਾ ਜੀ ਦੀ ਜਗ੍ਹਾ ਜੀ।
ਹਾਂ, ਇਹ ਬਾਬਾ ਲੱਖ ਦਾਤਾ ਪੀਰ ਜੀ।
ਇਹ ਲੱਖ ਦਾਤਾ ਪੀਰ ਲਾਲਾਂ ਵਾਲੇ ਪੀਰ ਜੀ ਦੀ ਜਗ੍ਹਾ ਹੈਗੀ।
ਹਾਂ ਜੀ ਹਾਂ, ਇਹ ਬਾਬਾ ਜੀ ਦੇ ਆਸਣ ਨੇ ਜੀ ਇਹਨਾਂ ਦੇ।
ਠੀਕ ਹੈ ਜੀ।
ਇਹ ਦੋਏ ਬਾਬਾ ਜੀ ਦੇ ਆਸਣ ਨੇ ਜੀ। ਇਹ ਅੰਦਰ ਸਰੂਪ ਲੱਗੇ ਨੇ, ਉੱਤੇ ਦਰਬਾਰ ਤੇ ਕੱਚ ਲਾ ਦਿੱਤੀ ਜੀ। ਇਹ ਲੱਖ ਦਾਤਾ ਪੀਰ ਦਾ, ਇਹ ਮਲੇਰਕੋਟਲੇ ਵਾਲਾ ਸਰੂਪ ਹੈ।
ਬਾਕੀ ਦੇਖੋ ਜੀ, ਆਹ ਬਾਬਾ ਜੀ ਨੇ ਬਹੁਤ ਵਧੀਆ ਸੇਵਾ ਕੀਤੀ ਹੈਗੀ, ਜਿਹੜਾ ਸਾਰੇ ਉੱਪਰ ਕੰਚ ਲਾਤਾ, ਬਹੁਤ ਵਧੀਆ ਡੈਕੋਰੇਸ਼ਨ ਕੀਤੀ ਹੈਗੀ। ਬਾਕੀ ਤੁਸੀਂ ਆਪ ਦੇਖ ਲਓ। ਚੱਲਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਹੋਰ ਵੀ ਸੰਗਤਾਂ ਦਰਸ਼ਨ ਕਰਨ। ਤੇ ਬਾਬਾ ਜੀ ਦਾ ਸੁਭਾਅ ਬੜਾ ਵਧੀਆ ਹੈਗਾ, ਜਦੋਂ ਵੀ ਤੁਸੀਂ ਆਉਂਦੇ ਹੋ ਬਾਬਾ ਜੀ ਨੂੰ ਮਿਲ ਕੇ ਜਾਇਆ ਕਰੋ, ਬੜਾ ਵਧੀਆ ਸੁਭਾਅ ਬਾਬਾ ਜੀ ਦਾ। ਤੇ ਬਾਕੀ ਉਧਰ ਵੀ ਬਾਬਾ ਜੀ ਨੇ ਬਹੁਤ ਵਧੀਆ ਜਿਹੜੀ ਡੈਕੋਰੇਸ਼ਨ ਕੀਤੀ ਹੈਗੀ।
ਹਾਂ ਜੀ, ਇਹ ਭੰਡਾਰੇ ਦੇ ਫੋਟੋ ਲੱਗੀ ਜੀ।
ਦੇਖੋ ਇੱਧਰ ਵੀ ਜਿਹੜੀ ਡੈਕੋਰੇਸ਼ਨ ਉੱਪਰ ਬਹੁਤ ਤਕੜੀ ਡੈਕੋਰੇਸ਼ਨ ਕੀਤੀ ਹੋਈ ਹੈਗੀ, ਬਹੁਤ ਸੋਹਣਾ ਡੇਰਾ ਬਣਾਇਆ ਹੋਇਆ ਹੈਗਾ ਜੀ। ਆਹ ਇੱਧਰ ਮੇਲੇ ਦੀਆਂ ਝਲਕੀਆਂ ਨੇ, ਜਿਹੜਾ ਇੱਥੇ ਭੰਡਾਰਾ ਹੁੰਦਾ ਜੀ, ਭੰਡਾਰੇ ਦੀਆਂ ਝਲਕੀਆਂ ਨੇ ਵੱਖ-ਵੱਖ ਜਿਹੜੀਆਂ ਫੋਟੋਆਂ ਤੁਸੀਂ ਦੇਖ ਰਹੇ ਹੋਗੇ, ਇਹ ਇੱਥੇ ਜਦੋਂ ਬਾਬਾ ਜੀ ਦਾ ਭੰਡਾਰਾ ਮਨਾਉਂਦੇ ਨੇਗੇ ਤੇ ਉਦੋਂ ਦੀ ਹੈ ਜੀ।
ਇਹ ਹਾਂ
ਬਾਕੀ ਆ ਹਾਲ ਬਣਿਆ ਹੋਇਆ ਜੀ, ਜਦੋਂ ਵੀ ਭੰਡਾਰਾ ਮਨਾਉਂਦਾ ਇੱਥੇ ਸੰਗਤ ਆ ਕੇ ਬੈਠਦੀ ਹੈ, ਸੰਗਤ ਦੀ ਸੁਵਿਧਾ ਵਾਸਤੇ ਉੱਤੇ ਪੱਖੇ, ਵਧੀਆ ਕਮਰਾ ਟੌਪ ਦਾ ਵਧੀਆ, ਬਹੁਤ ਸੋਹਣਾ ਜਿਹੜਾ ਦਰਬਾਰ ਸਾਹਿਬ ਬਣਾਇਆ ਹੋਇਆ ਹੈਗਾ। ਗਰਮੀ ਨਹੀਂ ਲੱਗਦੀ, ਸਰਦੀ ਨਹੀਂ ਲੱਗਦੀ, ਬਹੁਤ ਵਧੀਆ ਜਿਹੜਾ ਸਿਸਟਮ ਬਣਾਇਆ ਹੋਇਆ। ਤੁਸੀਂ ਦੇਖੋ ਜਿਹੜਾ ਦੂਰ ਤੋਂ ਤੁਹਾਨੂੰ ਦਰਗਾਹ ਦਾ ਵਿਊ ਦੇ ਰਹੇ ਹੈਗੇ। ਆਹ ਦੇਖੋ ਜੀ ਸਾਹਮਣੇ ਬਾਬਾ ਜੀ ਦੀ ਦਰਗਾਹ ਜਿਹੜੀ ਬਹੁਤ ਵਧੀਆ ਬਣੀ ਹੋਈ ਹੈਗੀ। ਤੇ ਆਜੋ ਫਿਰ ਹੁਣ ਆਪਾਂ ਬਾਬਾ ਜੀ ਨਾਲ ਬੇਨਤੀ ਕਰਦੇ ਹਾਂ ਵੀ ਸਾਨੂੰ ਬਾਹਰ ਵੀ ਦੱਸਣ ਵੀ ਬਾਹਰ ਕਿਹੜੀ ਕਿਹੜੀ ਜਗ੍ਹਾ ਬਣੀ ਹੋਈ। ਤੇ ਇੱਧਰ ਜਗ੍ਹਾ ਬਣੀ ਹੋਈ ਹੈ ਜੀ ਦੇਖੋ, ਤੇ ਆਪਾਂ ਬਾਬਾ ਜੀ ਨੂੰ ਬੇਨਤੀ ਕਰਾਂਗੇ ਵੀ ਦੱਸਣਗੇ ਬਾਬਾ ਜੀ ਕਾਹਦੀ ਜਗ੍ਹਾ।
ਹਾਂ, ਇਹ ਕੁਟੀਆ ਜੀ ਗੁਰੂ ਗੋਰਖਨਾਥ ਦੀ।
ਅੱਛਾ ਜੀ,
ਹਾਂ, ਬਾਬਾ ਜੀ ਦਾ ਅੰਦਰ ਧੂਣਾ ਜੀ ਲੱਗਿਆ ਹੋਇਆ ਜੀ। ਇਹ ਉੱਤੇ ਪੱਖੀ ਜਾਂਦੇ ਆ ਜੀ, ਬਾਬਾ ਜੀ ਆਸਣ ਲੱਗੇ ਹੋਏ ਨੇ ਜੀ। ਅਤੇ ਗੁਰੂ ਗੋਰਖਨਾਥ ਦਾ ਧੂਣਾ ਜੀ। ਇਹ ਫਰਾਵਾਂ ਪਈਆਂ ਨੇ ਇਹਨਾਂ ਦੀਆਂ ਜੀ, ਬਾਹਰ ਵੀ ਪੋਜ ਨੇ ਇਹਨਾਂ ਦੀ। ਆਹ ਦਿਖਾਓ ਜੀ, ਆਹ ਛੱਤ ਦੇਖੋ ਜੀ ਇਹਨਾਂ ਦੀ।
ਇਹ ਵੀ ਡੈਕੋਰੇਸ਼ਨ ਬਹੁਤ ਵਧੀਆ ਸੋਹਣੀ ਕੀਤੀ ਹੋਈ ਹੈ ਜੀ। ਗੁਰੂ ਗੋਰਖਨਾਥ ਜੀ ਦਾ ਜਿਹੜਾ ਇਹ ਅਸਥਾਨ ਬਣਾਇਆ ਹੋਇਆ ਹੈਗਾ। ਤੇ ਆਜੋ ਹੁਣ ਬਾਬਾ ਜੀ ਆਪਾਂ ਹੋਰ ਦੇਖਦੇ ਆਂਗੇ ਹੁਣ। ਤੇ ਉਹ ਸਾਹਮਣੇ ਜਿਹੜੇ ਛੋਟੇ ਛੋਟੇ ਮੰਦਿਰ ਬਣਾਏ ਹੋਏ ਨੇਗੇ, ਇਹ ਵੀ ਦੱਸਣਗੇ ਆਪਾਂ ਨੂੰ ਬਾਬਾ ਜੀ ਵੀ ਕਿੰਨਾ ਕਿੰਨਾ ਦੇ ਮੰਦਿਰ ਇਹ ਬਣਾਏ ਹੋਏ ਨੇਗੇ।
ਇਹ ਮਾਤਾ ਦੇ ਨੇ ਜੀ, ਖਾਲਸਾ ਦਾ ਜੀ।
ਬਾਬਾ ਜੀ ਆਹ ਕਿਹੜਾ ਸਥਾਨ ਆ ਜੀ ਇਹ?
ਇਹ ਬਾਬਾ ਮਹਾਵੀਰ ਦਾ ਜੀ।
ਅੱਛਾ, ਇਹ ਬਾਬਾ ਜੀ ਹਨੂਮਾਨ ਜੀ ਦਾ, ਮਹਾਂਵੀਰ ਜੀ ਦਾ ਸਥਾਨ ਬਣਾਇਆ ਹੋਇਆ ਜੀ।
ਹਾਂ, ਇਹ ਆ ਜੀ।
ਸਾਹਮਣੇ ਦੇਖੋ ਕਿੰਨੀ ਸੋਹਣੀ ਮੂਰਤੀ ਹਨੂਮਾਨ ਮਹਾਰਾਜ ਜੀ ਦੀ ਬਣੀ ਹੋਈ ਹੈਗੀ।
ਉੱਤੇ ਇੱਧਰ ਵੀ ਡੈਕੋਰੇਸ਼ਨ ਹੈ,
ਤੇ ਬਹੁਤ ਵਧੀਆ ਇੱਥੇ ਏਸੀ ਦਾ ਪੂਰਾ ਪ੍ਰਬੰਧ ਹੈਗਾ।
ਏਸੀ ਲੱਗਿਆ ਹੋਇਆ ਜੀ,
ਤੇ ਬਾਬਾ ਜੀ ਦੀ ਜਿਹੜੀ ਸ਼੍ਰੀ ਹਨੂਮਾਨ ਜੀ ਦੀ ਮੂਰਤੀ ਹੈਗੀ, ਉਹ ਵੀ ਬੜੀ ਸ਼ਾਨਦਾਰ ਬਣਾਈ ਹੋਈ ਹੈ। ਪਿੱਛੇ ਰਾਮ ਪਰਿਵਾਰ ਜੀ ਦੀ,
ਰਾਮ ਪਰਿਵਾਰ ਆ ਜੀ, ਤੇ ਜੈ ਸ਼੍ਰੀ ਰਾਮ ਲਿਖਿਆ ਹੋਇਆ ਜੀ।
ਬਿਲਕੁਲ ਜੀ ਬਿਲਕੁਲ, ਬਹੁਤ ਟੌਪ ਦੀ ਚੀਜ਼ ਬਣਾਈ ਹੋਈ ਹੈ ਜੀ।
ਛੱਤ ਬਹੁਤ ਕਮਰਾ ਜੀ।
ਅੱਛਾ ਬਾਬਾ ਜੀ, ਫਿਰ ਆਹ ਕਿਹੜੇ ਕਿਹੜੇ?
ਮਾਈਆਂ ਦੇ ਸਥਾਨ ਨੇ ਜੀ। ਇਹ ਮਾਤਾ ਕਾਲਕਾ ਜੀ।
ਅੱਛਾ ਜੀ।
ਇਹ ਭੈਰੋ ਜੀ।
ਠੀਕ ਹੈ ਜੀ।
ਇਹ ਮਾਈ ਸ਼ਾਮ ਸੀਤਲਾ ਮਾਤਾ ਜੀ, ਇਹ ਮਾਈ ਸ਼ਾਮ ਗੁਰ, ਚਾਰੇ ਮਾਈਆਂ ਦੇ ਸਥਾਨ ਨੇ।
ਠੀਕ ਹੈ ਜੀ।
ਇਹ ਸੇਵਾਦਾਰਾਂ ਦੇ ਸਥਾਨ ਨੇ, ਬਾਬਾ ਖਵਾਜਾ ਦੀ ਜਗ੍ਹਾ ਜੀ।
ਇਹ ਬਾਬਾ ਖਵਾਜਾ ਜੀ ਦੀ ਜਗ੍ਹਾ ਜੀ ਬਣਾਈ ਹੋਈ?
ਇਹ ਬਾਅਦ 'ਚ ਹੁਣ ਪਾਣੀ ਭਰਿਆ ਨਹੀਂ ਜੀ, ਬਸ ਹੁਣ ਪਾਣੀ ਭਰ ਕੇ ਹੀ ਰੱਖਦੇ ਜੀ।
ਅੱਛਾ।
ਹਾਂ।
ਅੱਛਾ ਬਾਬਾ ਜੀ, ਫਿਰ ਜਿਹੜਾ ਹੁਣ ਅੱਗੇ ਭੰਡਾਰਾ ਤੁਸੀਂ ਕਦੋਂ ਮਨਾ ਰਹੇ ਹੋਗੇ ਇੱਥੇ?
ਇਹ ਮਾਰਚ ਹੀ ਕਰਾਂਗੇ ਜੀ, 27-28 ਮਾਰਚ ਦੇ ਇੱਥੇ ਵਿੱਚ ਜੀ।
27-28 ਮਾਰਚ ਦਾ ਜੀ?
ਹਾਂ ਜੀ।
ਇਹ ਹਰ ਸਾਲ ਬਾਅਦ ਹੀ ਆਉਂਦਾ ਜੀ?
ਇੱਕ ਸਾਲ ਬਾਅਦ ਜੀ।
ਤੇ ਬਾਕੀ ਜਦੋਂ ਸੰਗਤ ਨੇ ਇੱਥੇ ਆਣਾ ਜੀ, ਤਾਂ ਕਦੋਂ ਸੰਗਤ ਆ ਸਕਦੀ ਹੈਗੀ ਤੁਹਾਡੇ ਦਰਸ਼ਨ ਕਰਨ ਵਾਸਤੇ?
ਵੀਰਵਾਰ ਬਾਅਦ, ਵੀਰਵਾਰ ਹੀ ਮਿਲਦੇ ਆ ਜੀ ਤਕਰੀਬਨ ਜੀ।
ਵੀਰਵਾਰ ਨੂੰ ਸ਼ਾਮ ਦਾ ਟਾਈਮ ਹੁੰਦਾ ਜੀ?
ਸ਼ਾਮ ਨੂੰ 4 ਵਜੇ ਤੋਂ ਬਾਅਦ ਜੀ।
4 ਵਜੇ ਤੋਂ ਬਾਅਦ ਲੈ ਕੇ
ਬਸ ਸ਼ਾਮ ਨੂੰ 7-8 ਵਜੇ ਤੱਕ ਉਰੀ ਹੁੰਦੇ ਜੀ, 8-9 ਵਜੇ ਤੱਕ ਜੀ।
ਠੀਕ ਹੈ ਜੀ।
ਹਾਂ, ਇਹ ਕੁਟੀਆ ਬਣੀ ਹੋਈ ਹੈ ਪਿੱਛੇ, ਇਹ ਵੀ ਦਿਖਾ ਦਿੰਦੇ ਗੁਰੂ ਜੀ, ਬਹੁਤ ਵਧੀਆ ਬਣਿਆ ਹੋਇਆ ਜੀ।
ਹਾਂਜੀ, ਹਾਂਜੀ, ਹਾਂਜੀ। ਤੇ ਆਹ ਸਾਹਮਣੇ ਦੇਖੋ ਜੀ, ਦਰਬਾਰ ਸਾਹਿਬ ਦੀ ਬਹੁਤ ਤਕੜੀ ਇਮਾਰਤ ਬਾਬਾ ਜੀ ਨੇ ਬਣਾਈ ਹੈਗੀ ਇੱਥੇ। ਤੇ ਤੁਹਾਡੇ ਜੋ ਵੀ ਤੁਸੀਂ ਦਿਲ ਦੇ ਵਿੱਚ ਧਾਰ ਕੇ ਆਉਂਦੇ ਹੋਗੇ, ਤਾਂ ਸਾਰੀਆਂ ਤੁਹਾਡੀਆਂ ਮਨੋਕਾਮਨਾ ਜਿਹੜੀਆਂ ਪੂਰੀਆਂ ਹੁੰਦੀਆਂ ਨੇ। ਤੁਸੀਂ ਇੱਕ ਵਾਰੀ ਜ਼ਰੂਰ ਸ਼ਰਧਾ। ਤੇ ਬਾਬਾ ਜੀ ਦਾ ਬੜਾ ਵਧੀਆ ਸੁਭਾਅ ਹੈਗਾ। ਤੁਸੀਂ ਕੋਈ ਵੀ ਇੱਥੇ ਆਉਣਾ ਚਾਹੁੰਦੇ ਹੋਗੇ ਤਾਂ ਜਦੋਂ ਮਰਜ਼ੀ ਆਓ। ਬਹੁਤ ਵਧੀਆ ਜਗ੍ਹਾ, ਜਿਹੜਾ ਸਥਾਨ ਆ ਪਿੱਛੇ ਬਣਿਆ ਹੋਇਆ ਤੁਸੀਂ ਦੇਖ ਰਹੇ ਹੋਗੇ, ਤੇ ਬਹੁਤ ਵਧੀਆ। ਬਾਕੀ ਬਾਬਾ ਜੀ ਪਿਆਰ ਕਰਦੇ ਨੇਗੇ, ਸਾਰੀ ਸੰਗਤ ਜਦੋਂ ਵੀ ਆਉਂਦੀ ਆ, ਬਾਬਾ ਜੀ ਪੂਰਾ ਪਿਆਰ ਦਿੰਦੇ ਨੇਗੇ ਸੰਗਤ ਨੂੰ ਵੀ। ਤੇ ਆ ਕੇ ਜ਼ਰੂਰ ਦੇਖਿਆ ਕਰੋ, ਕਿਉਂਕਿ ਇਹ ਜਿਹੜੀ ਜਗ੍ਹਾ ਜੀ, ਇਹ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਸੀਗੀ ਵੀ ਜਗ੍ਹਾ ਜਿਹੜੀ ਇਹ ਸਮਾਣੇ ਤੋਂ ਭਵਾਨੀਗੜ੍ਹ ਰੋਡ ਦੇ ਉੱਪਰ ਜਗ੍ਹਾ ਇਹ ਬਣੀ ਹੋਈ ਹੈਗੀ ਜੀ। ਵਿਚਾਲੇ ਸੈਂਟਰ ਜਿਹਦੇ ਵਿੱਚ ਜਗ੍ਹਾ ਪੈਂਦੀ ਹੈਗੀ, ਤੇ ਤੁਸੀਂ ਆ ਕੇ ਜ਼ਰੂਰ ਦੇਖੋ। ਬਾਕੀ ਜੇ ਵੀਡੀਓ ਵਧੀਆ ਲੱਗੀ ਆ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਹਾਡਾ ਆਪਣਾ ਚੈਨਲ ਆ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਇੱਕ ਵਾਰੀ ਜ਼ਰੂਰ ਆ ਕੇ ਦੇਖੋ, ਸਾਰੀਆਂ ਜਿਹੜੇ ਤੁਹਾਡੇ ਮਨ ਦੀਆਂ ਮਨੋਕਾਮਨਾ ਨੇ ਪੂਰੀਆਂ ਜ਼ਰੂਰ ਹੋਣਗੀਆਂ। ਬਾਕੀ ਬਾਬਾ ਗਾਗਰ ਜੀ ਨੇਗੇ ਇੱਥੇ, ਜਦੋਂ ਵੀ ਤੁਹਾਨੂੰ ਮਿਲਣਾ ਤਾਂ ਇੱਥੇ ਆਓ ਤੇ ਜਿਹੜਾ ਮਰਜ਼ੀ ਬਾਬਾ ਜੀ ਨੂੰ ਮਿਲੋ, ਬੜੇ ਵਧੀਆ ਸੁਭਾਅ ਦੇ ਮਾਲਕ ਨੇਗੇ। ਤੇ ਚਲੋ ਫਿਰ ਹੁਣ ਕਰਦੇ ਆਂਗੇ ਵੀਡੀਓ ਬੰਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।